Viewers, welcome again. ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ YouTube comment ਆਇਆ ਹੈ ਉਮੈਰ ਹਸਨ ਜੀ ਦਾ, ਸਾਡੀ ਸਿੱਖ ਕੌਮ ਵਿੱਚ ਆਈ ਜਾਗਰੂਕਤਾ ਸਦਕਾ ਭਾਰਤੀ ਏਜੰਸੀਆਂ ਦੀ ਉੱਡੀ ਨੀਂਦ ਸੰਬੰਧੀ। ਇਹ ਲਿਖਦੇ ਹਨ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ।
1984 ਕਤਲੇਆਮ ਨੂੰ ਯਾਦ ਕਰਦਿਆਂ ਤੁਹਾਡੇ ਹਿਰਦੇ ਦੀ ਪੀੜ ਸਾਫ਼ ਦਿਖਾਈ ਦੇ ਰਹੀ ਹੈ ਮੈਨੂੰ। ਮੈਂ ਅੱਲਾ ਅੱਗੇ ਦੁਆ ਕਰਦਾ ਹਾਂ ਕਿ ਸਿੱਖਾਂ ਅਤੇ ਕਸ਼ਮੀਰੀਆਂ ਤੇ ਇਸ ਮਾੜੇ ਸਮੇਂ ਦਾ ਅੰਤ ਛੇਤੀ ਹੋਵੇ। ਡਾਕਟਰ ਸਾਹਿਬ, ਤੁਸੀਂ ਚੰਗੇ ਵਿਦਵਾਨ ਹੋ ਅਤੇ ਸਿੱਖਾਂ ਨੂੰ ਤੁਹਾਡੇ ਤੇ ਮਾਣ ਹੋਣਾ ਚਾਹੀਦਾ ਹੈ। ਤੁਸੀਂ ਆਰਾਮ ਦੀ ਜ਼ਿੰਦਗੀ ਜਿਉ ਸਕਦੇ ਸੀ, ਪਰ ਤੁਸੀਂ ਆਪਣੇ ਭਾਈਚਾਰੇ ਦੇ ਹੱਕਾਂ ਲਈ ਸਿਰ ਤੋੜ ਯਤਨ ਕਰ ਰਹੇ ਹੋ। ਮੈਂ ਸ਼ਰਮ ਮਹਿਸੂਸ ਕਰਦਾ ਹਾਂ ਕਿ ਅਸੀਂ ਕੌਮੀ ਤੌਰ ਤੇ ਕਿਵੇਂ ਆਪਣੇ ਵਿਦਵਾਨਾਂ ਦੀਆਂ ਕੁਰਬਾਨੀਆਂ ਨੂੰ ਨਕਾਰਿਆ ਹੈ। ਅਸੀਂ ਬਹੁਤ ਮਾੜੇ ਸਮੇਂ ਵਿੱਚੋਂ ਲੰਘ ਰਹੇ ਹਾਂ ਅਤੇ ਸਾਡੇ ਲੀਡਰ ਭ੍ਰਿਸ਼ਟ ਹਨ। ਕੋਈ ਨਹੀਂ ਦੇਖ ਰਿਹਾ ਕਿ ਕਿਵੇਂ ਭਾਰਤ ਨੇ ਸਾਡਾ ਪਾਣੀ ਬਲੌਕ ਕੀਤਾ ਹੋਇਆ ਹੈ ਤੇ ਮੁਸਲਮਾਨ ਭਰਾਵਾਂ ਨੂੰ ਹੀ ਸਾਡੇ ਖਿਲਾਫ ਖੜਾ ਕੀਤਾ ਹੈ। ਮੁਸਲਮਾਨ ਦੇਸ਼ਾਂ ਦੇ ਹੁਕਮਰਾਨ ਵੀ ਭ੍ਰਿਸ਼ਟ ਹਨ ਅਤੇ ਇਖਲਾਕ ਤੋਂ ਡਿੱਕੇ ਹੋਏ ਹਨ ਅਤੇ ਇਸਲਾਮ ਦੇ ਫਲਸਫੇ ਤੋਂ ਦੂਰ ਹਨ। ਕਮਿਸ਼ਨ ਖਾਣ ਲਈ ਕਿਸੇ ਹੱਦ ਤੱਕ ਵੀ ਜਾ ਸਕਦੇ ਹਨ। ਅਸ਼ਰਫ ਗਨੀ ਮੋਦੀ ਨੂੰ ਆਪਣਾ ਭਰਾ ਦੱਸਦਾ ਹੈ, ਜਦ ਕਿ ਉਸ ਨੂੰ ਪਤਾ ਹੈ ਕਿ ਮੋਦੀ ਨੇ ਗੁਜਰਾਤ ਵਿੱਚ ਹਜ਼ਾਰਾਂ ਮੁਸਲਮਾਨਾਂ ਦਾ ਕਤਲੇਆਮ ਕੀਤਾ। ਉਸ ਨੂੰ ਪਤਾ ਹੈ ਕਿ ਭਾਰਤ ਵਿੱਚ ਅਹਿਮਦ ਸ਼ਾਹ ਦੁਰਾਨੀ ਅਤੇ ਅਫਗਾਨਾਂ ਨੂੰ ਕਿਵੇਂ ਯਾਦ ਕੀਤਾ ਜਾਂਦਾ ਹੈ। ਮੈਂ ਪਾਕਿਸਤਾਨੀ ਸਰਕਾਰ ਨੂੰ ਅਪੀਲ ਕਰਾਂਗਾ ਕਿ ਉਹ ਉੱਤਰੀ ਬਾਰਡਰ ਖੋਲ੍ਹ ਦੇਣ ਅਤੇ ਅਫਗਾਨੀ ਰਿਫਿਊਜ਼ੀਆਂ ਨੂੰ ਭਾਰਤ ਜਾਣ ਦੇਣ ਤਾਂ ਕਿ ਇਹ ਦੋ ਭਰਾ ਮਿਲ ਸਕਣ। ਐਨੇ ਬੇਦੋਸ਼ੀਆਂ ਦਾ ਖੂਨ ਪੀ ਕੇ ਕੋਈ ਚੈਨ ਨਾਲ ਮਰ ਵੀ ਨਹੀਂ ਸਕਦਾ, ਚਾਹੇ ਫਿਰ ਉਹ ਹਿਟਲਰ ਹੋਵੇ ਜਾਂ ਫਿਰ ਇੰਦਰਾ ਗਾਂਧੀ। ਜੀ ਡਾਕਟਰ ਸਾਹਿਬ।
ਉਮੈਰ ਹਸਨ ਜੀ ਦਾ ਬਹੁਤ ਬਹੁਤ ਸ਼ੁਕਰੀਆ। ਇਹ ਅਕਸਰ ਲਿਖਦੇ ਰਹਿੰਦੇ ਨੇ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਇਹ ਸਾਡੇ ਜਜ਼ਬਿਆਂ ਨੂੰ ਸਮਝਦੇ ਨੇ, ਸਿੱਖ ਕੌਮ ਦੇ ਪੀੜ ਨੂੰ ਸਮਝਦੇ ਨੇ ਔਰ ਜਿਹੜੀ ਇਹਨਾਂ ਦੀ ਲਿਖਤ ਹੁੰਦੀ ਹੈ ਇਹ ਕੋਈ ਫਰਜ਼ੀ ਭੜਕਾਉਣ ਵਾਲੀ ਗੱਲ ਨਹੀਂ ਹੁੰਦੀ।
ਜੀ।
ਜਿਵੇਂ ਸਾਡੇ ਕੁਛ ਵੀਰ ਕਈ ਵਾਰੀ ਕਹਿਣਗੇ ਕਿ ਜੀ ਜਿਹੜਾ ਪਾਕਿਸਤਾਨ ਹੈ ਉਹ ਬੰਗਲਾਦੇਸ਼ ਦਾ ਬਦਲਾ ਲੈਣਾ ਚਾਹੁੰਦਾ ਹੈ, ਇਸ ਲਈ ਉਹ ਜਿਹੜਾ ਹੈ ਸਿੱਖਾਂ ਦੇ Khalistan ਦੀ ਜਿਹੜੀ ਹੈ ਉਹਨਾਂ ਦੇ ਕੁਛ ਲੋਕ ਗੱਲ ਕਰਦੇ ਨੇ।
ਜੀ।
ਮੈਂ ਸਮਝਦਾ ਵੀ ਸਰਕਾਰਾਂ ਦੀਆਂ ਕੀ ਨੀਤੀਆਂ ਨੇ ਜਾਂ ਉਹ ਕਿੱਧਰ ਨੂੰ ਝੁਕਦੇ ਨੇ, ਉਹ ਉਹਨਾਂ ਦਾ ਕੰਮ ਹੈ। ਲੇਕਿਨ ਪਾਕਿਸਤਾਨ ਦੇ ਵਿੱਚ ਔਰ ਪਾਕਿਸਤਾਨੀ ਮੂਲ ਦੇ ਸਾਡੇ ਬਹੁਤ ਸਾਰੇ ਵੀਰ ਭੈਣਾਂ ਜਿਹੜੇ ਬਾਹਰਲੇ ਮੁਲਕਾਂ 'ਚ ਨੇ, ਉਹ ਸਿੱਖਾਂ ਦੇ ਨਾਲ ਦਿਲੋਂ ਪਿਆਰ ਕਰਦੇ ਨੇ ਔਰ ਦਿਲੀ ਹਮਦਰਦੀ ਰੱਖਦੇ ਨੇ ਸਾਡੇ ਕਾਜ਼ ਨਾਲ।
ਜੀ।
ਔਰ ਉਮੈਰ ਹੁਸੈਨ ਜੀ ਦੀ ਲਿਖਤ ਚੋਂ ਸਾਨੂੰ ਹਮੇਸ਼ਾ ਹੀ ਇਸ ਕਿਸਮ ਦਾ ਜਿਹੜਾ ਦਿਲੀ ਪਿਆਰ ਹੈ ਉਹ ਝਲਕਦਾ ਨਜ਼ਰ ਆਉਂਦਾ ਹੈ। ਉਹਨਾਂ ਨੇ ਦੁਆ ਕੀਤੀ ਹੈ ਕਿ ਸਿੱਖ ਔਰ ਕਸ਼ਮੀਰੀ ਉਹਨਾਂ ਦੀ ਇਹ ਦੁੱਖ ਦੀ ਘੜੀ, ਸੰਤਾਪ ਦਾ ਸਮਾਂ, ਦੁਸ਼ਵਾਰੀਆਂ ਦਾ ਸਮਾਂ ਜਲਦੀ ਮੁੱਕੇ ਔਰ ਇਹ ਆਪਣੀ ਆਜ਼ਾਦੀ ਮਾਣਨ। ਉਹਨਾਂ ਨੇ ਸਾਡੇ ਲਈ ਤਾਰੀਫ ਦੇ ਸ਼ਬਦ ਕਹੇ ਨੇ ਔਰ ਇਹ ਕਿਹਾ ਕਿ ਭਾਈ ਅਸੀਂ ਆਪਣੇ ਕੌਮ ਦੀ ਤਰਜਮਾਨੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਰਜਮਾਨੀ ਕਰਦੇ ਹਾਂ। ਮੈਂ ਸਮਝਦਾ ਵੀ ਅਸੀਂ ਜਦੋਂ ਵਿਚਰਦੇ ਵੀ ਹੈ। ਬਹੁਤ ਵਾਰ ਇਸ ਕਿਸਮ ਦੇ ਜਜ਼ਬਾਤ ਜਾਂ ਦੂਸਰੇ ਸ਼ਲਾਘਾ ਦੇ ਸ਼ਬਦ ਕਈਆਂ ਵੱਲੋਂ ਕਹੇ ਜਾਂਦੇ ਨੇ, ਪਰ ਮੇਰਾ ਹਮੇਸ਼ਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਸਾਹਮਣੇ ਉਹ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਆਪਣੇ ਸੀਸ ਕੁਰਬਾਨ ਕੀਤੇ, ਉਹ ਪਰਿਵਾਰ ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਸਫ਼ਰ ਕੀਤਾ, ਕਿੰਨੇ ਕਿੰਨਾ ਡਿਫਿਕਲਟੀਜ਼ ਚੋਂ ਪਰਿਵਾਰ ਲੰਘੇ, ਔਰ ਉਹ ਜਿਹੜੇ ਅੱਜ ਵੀ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਵਿੱਚ ਜਿਹੜੇ ਸਾਡੇ ਹਵਾਰੇ ਰਾਜੋਆਣੇ ਨੇ, ਕਿਵੇਂ ਕਿਹਨਾਂ ਹਾਲਤਾਂ ਦੇ ਵਿੱਚ ਉਹ ਰਹਿ ਕੇ ਵੀ ਫਿਰ ਵੀ ਕੌਮੀ ਆਜ਼ਾਦੀ ਦੀ ਗੱਲ ਉਹ ਕਰਦੇ ਨੇ।
ਜੀ
ਸੋ ਸਾਡੇ ਲਈ ਤਾਂ ਉਹੀ ਜਿਹੜੇ ਨੇ ਇਨਸਪੀਰੇਸ਼ਨ ਨੇ, ਮੋਟੀਵੇਸ਼ਨ ਨੇ।
ਜੀ
ਅਸੀਂ ਤਾਂ ਜਿਵੇਂ ਇੱਕ ਚੌਂਕੀਦਾਰ ਦੇ ਜ਼ਿੰਮੇ ਹੁੰਦਾ ਹੈ ਕਿ ਹੋਕਾ ਦੇਣਾ, ਅਸੀਂ ਤਾਂ ਉਨਾ ਕੁ ਕੰਮ ਹੀ ਕਰਦੇ ਹਾਂ। ਔਰ ਇਸ ਦੇ ਲਈ ਮੈਂ ਸਮਝਦਾ ਵੀ ਜਿੰਨਾ ਪਿਆਰ ਕੌਮ ਨੇ ਮੈਨੂੰ ਦਿੱਤਾ ਹੈ, ਔਰ ਅੱਜ ਵੀ ਮੇਰੇ ਕੋਲ ਜੇ ਕੋਈ ਪੂੰਜੀ ਹੈ, ਕੋਈ ਕੈਪੀਟਲ ਹੈ, ਤੇ ਉਹ ਖਜ਼ਾਨਾ ਹੈ ਪਿਆਰ ਦਾ। ਉਹ ਖਜ਼ਾਨਾ ਹੈ ਜਦੋਂ ਕੋਈ ਬਿਲਕੁਲ ਅਣਜਾਣ ਵੀ ਜਿਹੜਾ ਉਹ ਗੁਰਸਿੱਖ ਆ ਕੇ ਗਲ ਨਾਲ ਲਾਉਂਦਾ ਹੈ, ਮਿਲਦਾ ਹੈ, ਬਜ਼ੁਰਗ ਹੋਣ, ਭੈਣਾਂ ਹੋਣ, ਔਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਥੈਂਕਫੁਲਨੈਸ ਹੁੰਦੀ ਹੈ, ਉਹਨਾਂ ਦੇ ਲਬਾਂ ਤੇ ਜਿਹੜੇ ਨੇ ਪ੍ਰਸ਼ੰਸਾ ਦੇ ਸ਼ਬਦ ਹੁੰਦੇ ਨੇ, ਤੇ ਮੈਨੂੰ ਲੱਗਦਾ ਕਿ ਵੀ ਮੈਂ ਤਾਂ ਬਹੁਤ ਕੁਝ ਐਸਾ ਲੈ ਰਿਹਾ ਜਿਹੜਾ ਮੈਂ ਡਿਜ਼ਰਵ ਨਹੀਂ ਕਰਦਾ।
ਜੀ
ਔਰ ਦੂਸਰੀ ਗੱਲ ਉਹਨਾਂ ਨੇ ਫਿਰ ਆਪਣੇ ਸਿਸਟਮ ਦੀ ਗੱਲ ਕੀਤੀ ਕਿ ਭਾਈ ਕਿਵੇਂ ਅੱਜ ਭ੍ਰਿਸ਼ਟ ਹੋ ਚੁੱਕੇ ਨੇ ਸਿਆਸਤਦਾਨ, ਕਮਿਸ਼ਨ ਖਾਣਾ ਹੀ ਉਹਨਾਂ ਦੀ ਗੱਲ ਹੈ। ਔਰ ਉਹਨਾਂ ਨੇ ਖਾਸ ਤੌਰ ਤੇ ਉਹਨਾਂ ਨੂੰ ਇਹ ਲੱਗਾ ਕਿ ਭਈ ਕਿਵੇਂ ਆਪਣੇ ਹੀ ਹਮ ਮਜ਼ਹਬਾਂ ਨੂੰ ਮਰਵਾਉਣ ਦੇ ਲਈ ਇਹ ਜਿਹੜੇ ਭ੍ਰਿਸ਼ਟ ਕਿਸਮ ਦੇ ਲੋਕ ਨੇ ਉਹ ਮੋਦੀ ਬ੍ਰਾਂਡ ਹਿੰਦੂਤਵੀਆਂ ਦੇ ਨਾਲ ਜਿਹੜਾ ਉਹ ਸਾਜ਼ਬਾਜ਼ ਕਰ ਰਹੇ ਨੇ। ਔਰ ਕਿਉਂਕਿ ਮੋਦੀ ਨੇ ਜਿਹੜਾ ਉਹਦਾ 5 ਦੇਸ਼ਾਂ ਦਾ ਦੌਰਾ ਹੈ, ਉਹ ਅਫਗਾਨਿਸਤਾਨ ਗਿਆ, ਕਤਰ ਗਿਆ, ਅਮਰੀਕਾ 'ਚ ਹੈ, ਮੈਕਸੀਕੋ ਜਾਣਾ ਹੈ, ਸ਼ਾਇਦ ਸਵਿਟਜ਼ਰਲੈਂਡ ਜਾਂ ਇੱਕ ਹੋਰ ਯੂਰਪੀਅਨ ਕੰਟਰੀ ਦਾ।
ਜੀ
ਔਰ ਉੱਥੇ ਉਹਨੇ ਜਿੱਥੇ ਕਿਉਂਕਿ ਅਸ਼ਰਫ ਗਨੀ ਪ੍ਰੈਜ਼ੀਡੈਂਟ ਹੈ ਅਫਗਾਨਿਸਤਾਨ ਦਾ, ਤਾਂ ਉਹਨੇ ਮੋਦੀ ਨੂੰ ਐਡਰੈਸ ਕਰਦਿਆਂ ਕਿਹਾ ਕਿ ਜੀ ਇਹ ਤਾਂ ਮੇਰਾ ਭਰਾ ਹੈ। ਔਰ ਮੋਦੀ ਨੇ ਵੀ ਜਿਸ ਕਿਸਮ ਦਾ ਉਹ ਜਾ ਕੇ ਉਹਨੇ ਇੱਕ ਦੋ ਸ਼ੇਅਰ ਉਹਨੇ ਯਾਦ ਕੀਤੇ ਹੁੰਦੇ ਨੇ, ਜਿਹੜੇ ਈਰਾਨ 'ਚ ਗਿਆ ਤੇ ਜਿਹੜੇ ਈਰਾਨੀ ਮੂਲ ਦਾ ਕੋਈ ਕਵੀ ਹੈ ਉਹਦੇ ਉਰਦੂ ਸ਼ੇਅਰ ਸੁਣਾ ਦਿੱਤੇ, ਇੱਥੇ ਇੱਧਰ ਸੁਣਾ ਦਿੱਤੇ। ਲੇਕਿਨ ਕਿਸ ਹੱਦ ਤੱਕ ਇਹ ਈਵਨ ਡੈਮੋਕ੍ਰੇਸੀ ਨੂੰ ਵੀ, ਅੰਗਰੇਜ਼ੀ ਦਾ ਵਰਡ ਹੈ ਲੋਥ ਕਰਨਾ ਜਾਂ ਕੰਟੈਂਪਟ 'ਚ ਦੇਖਦਾ ਹੈ।
ਜੀ
ਮੈਂ ਕਿਤੇ ਦੇਖ ਰਿਹਾ ਸੀ ਕਿ ਸ਼ਾਇਦ ਅਫਗਾਨਿਸਤਾਨ ਦੇ ਇੱਕ ਸ਼ਹਿਰ ਤੋਂ ਦੂਸਰੇ 'ਚ ਉਹਨੇ ਫਲਾਈ ਕਰਨਾ ਸੀ ਤੇ ਉਹ ਪ੍ਰੈਜ਼ੀਡੈਂਟ ਨੂੰ ਕਹਿਣ ਲੱਗਾ ਕਿ ਇਹ ਇੱਥੇ ਨੋਇਜ਼ ਬੜਾ ਕਰਦਾ, ਉਹ ਹੈਲੀਕਾਪਟਰ 'ਚ ਬਹਿਣ ਲੱਗਾ ਕਿ ਬਈ ਕੰਨਾਂ ਦੇ ਵਿੱਚ ਦੇ ਲੈ ਜਿਹੜੇ ਈਅਰਬਡਸ ਜਾਂ ਜੋ ਵੀ ਉਹਨਾਂ ਨੂੰ ਕਹਿੰਦੇ ਨੇ।
ਈਅਰਬਡਸ।
ਹਾਂ, ਔਰ ਕਹਿੰਦੇ ਵੀ ਅੱਗੋਂ ਮੋਦੀ ਨੇ ਕਿਹਾ, ਔਰ ਇਹ ਮੀਡੀਆ 'ਚ ਰਿਪੋਰਟ ਹੈ, ਉਹਨੇ ਕਿਹਾ ਜੀ ਮੈਨੂੰ ਇਹਦੀ ਲੋੜ ਨਹੀਂ ਹੈ, ਮੈਂ ਤਾਂ ਭਾਰਤ ਮੇਂ ਬਹੁਤ ਡੈਮੋਕ੍ਰੇਸੀ ਕਾ ਨੋਇਜ਼ ਸੁਨਤਾ ਹੂੰ। ਮਤਲਬ ਇਹ ਹੈ ਕਿ ਵੀ ਇਦਾਂ ਦਾ ਰੌਲਾ ਗੋਲਾ, ਹੁਣ ਇਹ ਡੈਮੋਕ੍ਰੇਸੀ ਨੂੰ ਨੋਇਜ਼ ਨਾਲ ਜੋੜਨਾ, ਇਹ ਗੱਲ ਦੱਸਦਾ ਵੀ ਇਹਦੇ ਮਨ 'ਚ ਇਹ ਕਿਹੋ ਜਿਹਾ ਇਹਦੀ ਆਈਡੀਓਲੋਜੀ ਹੈ।
ਜੀ
ਪਰ ਜਿਹੜੀ ਗੱਲ ਖਾਸ ਤੌਰ ਤੇ ਇਹਨਾਂ ਨੇ ਕਹੀ ਹੈ ਆਪਣੇ ਉਮੈਰ ਜੀ ਨੇ ਕਿ ਵੀ ਕਿਵੇਂ ਹਜ਼ਾਰਾਂ ਮੁਸਲਮਾਨਾਂ ਦਾ ਗੁਜਰਾਤ ਖੂਨ ਕਰਨ ਵਾਲੇ ਨੂੰ ਅਫਗਾਨ ਗਨੀ, ਉਹ ਤਾਂ ਜੋ ਹੈ ਸੋ ਹੈ ਹੀ ਹੈ, ਉਹ ਤਾਂ ਦੁਸ਼ਮਣ ਹੈ, ਲੇਕਿਨ ਉਹਨੂੰ ਉਹਦੇ ਚੋਂ ਕਿਹੜਾ ਭਰਾ ਨਜ਼ਰ ਆਇਆ? ਔਰ ਫਿਰ ਇਹ ਉਹਨਾਂ ਨੇ ਕਿਹਾ ਕਿ ਵੀ ਜੇ ਏਡਾ ਹੀ ਭਰਾ ਹੈ ਅਫਗਾਨਿਸਤਾਨ ਔਰ ਦੂਜਾ, ਹੁਣ 2 ਮਿਲੀਅਨ ਤੋਂ 3 ਮਿਲੀਅਨ ਅਫਗਾਨ ਰਿਫਿਊਜੀ ਜਦੋਂ 79 80 ਦੇ ਵਿੱਚ ਹੋਇਆ, ਉਦੋਂ ਆ ਕੇ ਬੈਠੇ ਪਾਕਿਸਤਾਨ 'ਚ। ਹੁਣ ਵੀ ਉਹਦੇ ਚੋਂ ਥੋੜੇ ਬਹੁਤ ਗਏ ਨੇ, ਸ਼ਾਇਦ ਮਿਲੀਅਨ ਦੇ ਕਰੀਬ, ਅਜੇ ਵੀ 2 ਮਿਲੀਅਨ ਬੈਠੇ ਨੇ। ਤਾਂ ਉਹਨਾਂ ਨੇ ਅਖੀਰ 'ਚ ਇਹ ਕਿਹਾ ਕਿ ਜੇ ਆਹ ਖੋਲ ਦਿਓ ਬਾਰਡਰ ਉਹਨਾਂ ਕੋਲ ਭਾਰਤ ਦਾ, ਤਾਂ ਰਿਫਿਊਜੀ ਦਿਓ ਇਹਨਾਂ ਨੂੰ ਵੀ ਭਰਾ ਆਪਣੇ ਸਾਂਭੋ ਤੁਸੀਂ।
ਜੀ
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਕਿ ਵੀ ਇਹ ਵੀ ਹਿਰਖ ਹੈ ਕਿ ਭਾਈ ਅਸੀਂ ਪਾਕਿਸਤਾਨ ਤੁਹਾਡੇ ਨੈਕਸਟ ਡੋਰ, ਜੋ ਤੁਹਾਡੀਆਂ ਲੜਾਈਆਂ ਨੇ ਉਹਦਾ ਬਰੰਟ ਸਿਆ, ਤੁਹਾਡੇ ਰਿਫਿਊਜੀ 2-3 ਮਿਲੀਅਨ ਜਿਹੜੇ ਨੇ ਉਹ ਅਸੀਂ ਸਾਂਭੇ ਨੇ, ਤਾਂ ਭਾਈ ਤੁਹਾਨੂੰ ਉਹਨਾਂ ਚੋਂ ਨਜ਼ਰ ਆ ਰਿਹਾ ਮੋਦੀ ਚੋਂ ਜਿਹੜਾ ਹਜ਼ਾਰਾਂ ਮੁਸਲਮਾਨਾਂ ਨੂੰ ਮਾਰ ਰਿਹਾ। ਸੋ ਇਹ ਵੀ ਇੱਕ ਪੀੜ ਹੈ ਕਿ ਕਿਵੇਂ ਜਿਵੇਂ ਸਾਨੂੰ ਹੁੰਦਾ ਜਦੋਂ ਅਸੀਂ ਬਾਦਲ ਬ੍ਰਾਂਡ ਜਾਂ ਦੂਜਿਆਂ ਦੀ ਗੱਲ ਕਰਦੇ ਹਾਂ ਕਿ ਭਾਈ ਇਹ ਕਿਉਂ ਜੇ ਦੁਸ਼ਮਣ ਦੀ ਕੁਹਾੜੀ ਦਾ ਦਸਤਾ ਬਣੇ ਹੋਏ ਨੇ ਛੋਟੇ ਜਿਹੇ ਲਾਭਾਂ ਲਈ।
ਜੀ
ਸੋ ਇਹਨਾਂ ਦਾ, ਉਮਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੌੜੀ ਕਬੀਰ ਜੀ ਦਾ ਸ਼ਬਦ ਚੁਣਿਆ ਔਰ ਇਹ ਸ਼ਬਦ ਹੈ: RAM ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ ਰਹਾਉ।
ਜੀ। ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ, ਤੇਰੇ ਚੜਾਇਆ ਬੇੜੇ,
ਜਾਂ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ, ਗੁਰ ਪ੍ਰਸਾਦੀ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਣ ਜਾਨੀ। ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ।
ਸਾਰੰਗ ਸਭ ਏਕੋ ਦਨ।
ਹੁਣ ਗੱਲ ਕਬੀਰ ਸਾਹਿਬ ਨੇ ਜਿਹੜੀ ਸਾਨੂੰ ਸਮਝਾਈ ਕਿ ਨਿਰੰਕਾਰ ਦੇ ਨਾਲ ਜੁੜੋ, ਤੇ ਜਦੋਂ ਤੁਸੀਂ ਕੋਈ ਆਪਣਾ ਗੱਲ ਕਹਿੰਦੇ ਹੋ ਉਸ ਨੂੰ ਫਿਰ ਤੁਸੀਂ ਉਦਾਹਰਣ ਦੇ ਕੇ ਸਮਝਾਉਂਦੇ ਹੋ।
ਜੀ।
ਉਸ ਖਿੱਤੇ ਦੀ ਜਿਹੜੀ ਕਲੈਕਟਿਵ ਮੈਮਰੀ ਹੈ ਉਹਦੇ ਵਿੱਚ ਧਰੂ ਤੇ ਪ੍ਰਹਿਲਾਦ ਜਿਹੜੇ ਨੇ, ਇਹਨਾਂ ਭਗਤਾਂ ਦਾ ਨਾਂ ਬੜਾ ਚਮਕਦਾ ਹੈ, ਬੜਾ ਲਿਆ ਜਾਂਦਾ ਹੈ। ਧਰੂ ਬਾਰੇ ਇਹ ਕਹਾਣੀ ਹੈ ਕਿ ਭਾਈ ਕਿਵੇਂ ਉਹ ਜਿਸ ਰਾਜੇ ਦਾ ਪੁੱਤਰ ਹੈ ਉਹ ਰਾਜਾ ਅਲਟੀਮੇਟਲੀ ਹੋਰ ਵਿਆਹ ਕਰਾ ਲੈਂਦਾ ਹੈ, ਉਸ ਰਾਣੀ ਦੇ ਨਾਲ ਉਸ ਦਾ ਜ਼ਿਆਦਾ ਸਨੇਹ ਹੁੰਦਾ ਹੈ, ਤੇ ਧਰੂ ਜਿਹੜਾ ਉਹ ਇੱਕ ਦਿਨ ਦੌੜਦਾ ਦੌੜਦਾ ਆ ਕੇ ਪਿਓ ਦੀ ਗੋਦ 'ਚ ਬਹਿੰਦਾ ਤੇ ਉਹ ਜਿਹੜੀ ਸਟੈਪ ਮਦਰ ਹੈ, ਮਤਰੇਈ ਹੈ, ਉਹ ਉਹਨੂੰ ਧੂ ਕੇ ਉਹ ਤੋਂ ਉਠਾ ਦਿੰਦੀ ਹੈ।
ਉਹਨੂੰ ਖਿੱਚ ਕੇ
ਉਹ ਰੋਂਦਾ ਜਾਂਦਾ ਹੈ ਆਪਣੀ ਮਾਂ ਦੇ ਕੋਲ ਕਿ ਭਾਈ ਇਹ ਕੀ ਹੈ? ਤੇ ਉਹਨੇ ਕਿਹਾ ਕਿ ਭਾਈ ਮੈਂ ਬੇਸ਼ੱਕ ਪਟਰਾਣੀ ਸੀ, ਲੇਕਿਨ ਪਤਾ ਨਹੀਂ ਮੇਰੇ ਕਿਹੜੇ ਮਾੜੇ ਕੰਮ ਕਰਮ ਨੇ, ਮੈਂ ਰੱਬ ਨੂੰ ਯਾਦ ਨਹੀਂ ਕੀਤਾ ਤੇ ਮੈਂ ਅੱਜ ਪਟਰਾਣੀ ਹੁੰਦਿਆਂ ਹੋਇਆਂ ਵੀ ਦਾਸੀ ਹੋ ਗਈ ਹਾਂ। ਤੇ ਜਿਵੇਂ ਇਹ ਵਿਚਾਰ ਹੈ ਕਿ ਜੀ ਧਰੂ ਨੇ ਉੱਥੇ ਹੀ ਆਪਣਾ ਛੱਡਿਆ ਔਰ ਉਹ ਜੰਗਲ 'ਚ ਤੁਰ ਗਿਆ ਔਰ ਉਸ ਨੇ ਜਿਹੜਾ ਹੈ ਫਿਰ ਬਹੁਤ ਬੰਦਗੀ ਕੀਤੀ ਤੇ ਅਲਟੀਮੇਟਲੀ ਉਸ ਦਾ ਇੰਨਾ ਕੁ ਨਾਂ ਹੋਇਆ ਕਿ ਵੀ ਅਸਮਾਨ ਦੇ ਵਿੱਚ ਜਿਹੜਾ ਇੱਕ ਧਰੂ ਤਾਰਾ ਕਰਕੇ ਉਸ ਦਾ ਨਾਂ ਰੱਖਿਆ ਹੋਇਆ ਕਿ ਉਹ ਚਮਕਦਾ।
ਜੀ
ਅਸੀਂ ਉਦੋਂ ਹੀ ਕਹਿੰਦੇ ਹਾਂ ਕਿਸੇ ਚੀਜ਼ ਨੂੰ ਕਿ ਜੀ ਉਹ ਧਰੂ ਤਾਰੇ ਵਾਂਗ ਹੈ, ਲਿਸ਼ਕ ਹੈ। ਮਤਲਬ ਇਹ ਹੈ ਕਿ ਉਸ ਨੇ ਰੱਬ ਦੀ ਬੰਦਗੀ ਦੇ ਨਾਲ ਆਪਣੀ ਥਾਂ ਬਣਾਈ, ਜੋ ਰਾਜੇ ਦਾ ਪੁੱਤਰ ਬਣ ਕੇ ਉਹਨੂੰ ਹੱਕ ਨਹੀਂ ਸੀ ਮਿਲਿਆ, ਤੇ ਇੱਥੇ ਜਿਹੜਾ ਉਸ ਨੇ ਰੱਬ ਨੂੰ ਯਾਦ ਕਰਕੇ। ਸੋ ਇਹ ਧਰੂ ਦੀ ਕਹਾਣੀ ਐਵੇਂ ਹੀ ਪ੍ਰਹਿਲਾਦ ਹਰਨਾਕਸ਼ ਦਾ ਬੇਟਾ, ਜਿਸ ਹਰਨਾਕਸ਼ ਨੇ ਕਿਹਾ ਵੀ ਸਿਰਫ ਮੈਨੂੰ ਜਪੋ, ਰੱਬ ਦਾ ਨਾਂ ਨਾ ਲਓ, ਔਰ ਉਹਦੇ ਘਰ 'ਚ ਹੀ ਪ੍ਰਹਿਲਾਦ ਜੰਮੇ, ਜਿਹਨੂੰ ਬੜੇ ਕਸ਼ਟ ਦਿੱਤੇ, ਤਕਲੀਫਾਂ ਦਿੱਤੀਆਂ, ਤੱਤੇ ਥੰਮ ਨਾਲ ਪਹਾੜ ਤੋਂ ਸੁੱਟਣਾ, ਜੋ ਵਾਕਿਆ ਦਾ ਵਰਣਨ ਹੈ।
ਜੀ।
ਪਰ ਅਲਟੀਮੇਟਲੀ ਪ੍ਰਹਿਲਾਦ ਜਿਹੜਾ ਉਹ ਸਰਵਾਈਵ ਕਰਦਾ। ਔਰ ਇਹਨਾਂ ਜਿਹੜੇ ਇਸ ਕਿਸਮ ਦੇ ਲੋਕਾਂ ਦੀ ਯਾਦ 'ਚ ਪਏ ਵਾਕਿਆ ਨੇ, ਉਹਨਾਂ ਨੂੰ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ, ਜਿਵੇਂ ਅਸੀਂ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਪ੍ਰਹਿਲਾਦ ਤਰਾਇਆ, ਪ੍ਰਹਿਲਾਦ ਤਰਾਇਆ,
ਸੋ ਇਹ ਜ਼ਿਕਰ ਧਰੂ ਦਾ ਹੋਏ, ਪ੍ਰਹਿਲਾਦ ਦਾ ਹੋਏ। ਸੋ ਕਬੀਰ ਸਾਹਿਬ ਨੇ ਸ਼ੁਰੂਆਤੀ ਲਾਈਨਾਂ 'ਚ ਹੀ ਕਿਹਾ ਕਿ ਭਾਈ ਰੱਬ ਨੂੰ ਯਾਦ ਕਰੋ ਇਵੇਂ ਜਿਵੇਂ ਧਰੂ ਤੇ ਪ੍ਰਹਿਲਾਦ ਨੇ ਰੱਬ ਜਪਿਆ। ਔਰ ਫਿਰ ਉਹਨਾਂ ਨੇ ਰੱਬ ਨੂੰ ਹੀ ਮੁਖਾਤਬ ਹੁੰਦਿਆਂ ਕਿਹਾ ਕਿ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ।
ਵਾਰ ਚੜਾਇਆ ਬੇੜੀ।
ਕਿ ਤੇਰੇ ਭਰੋਸੇ, ਫੇਥ ਦੇ ਨਾਲ ਮੈਂ ਖੁਦ ਔਰ ਆਪਣਾ ਸਾਰਾ ਪਰਿਵਾਰ ਜਿਹੜਾ ਹੈ ਉਹ ਤੁਹਾਡੇ ਹਵਾਲੇ ਕੀਤਾ। ਮਤਲਬ ਇਹ ਹੈ ਕਿ ਤੁਹਾਡੇ ਹੁਕਮ ਦੇ ਵਿੱਚ ਜਿਉਣਾ ਹੀ ਜਿਹੜਾ ਉਹ ਮੇਰੇ ਪਰਿਵਾਰ ਦਾ ਆਸ਼ਾ ਹੈ, ਲਕਸ਼ ਹੈ। ਔਰ ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਪਰ ਉੱਥੇ ਵੀ ਨਾਲ ਇਹ ਵੀ ਦੱਸ ਦਿੱਤਾ ਵੀ ਇਹ ਸਾਡਾ ਆਪਣਾ ਐਫਰਟ ਨਹੀਂ ਹੁੰਦਾ, ਅਲਟੀਮੇਟਲੀ ਫਿਰ ਇਹ ਰੱਬ ਦੀ ਰਜ਼ਾ ਹੁੰਦੀ ਹੈ ਕਿ ਉਸ ਨੇ ਬੇੜੇ ਨੂੰ ਪਾਰ ਲੰਘਾਉਣਾ। ਮਤਲਬ ਇਹ ਹੈ ਕਿ ਸਹਿਜ, ਸਬਰ, ਸ਼ੁਕਰ ਦੇ ਵਿੱਚ ਜੀਣ ਦਾ ਬਲ ਵੀ ਨਿਰੰਕਾਰ ਦਿੰਦਾ।
ਜੀ
ਨਹੀਂ ਤਾਂ ਜਦੋਂ ਦੁਸ਼ਵਾਰੀਆਂ ਆਉਂਦੀਆਂ ਨੇ, ਤਕਲੀਫਾਂ ਆਉਂਦੀਆਂ ਨੇ, ਕੋਈ ਵਾਕਿਆ ਹੋ ਜਾਂਦਾ ਹੈ, ਕੋਈ ਨੌਕਰੀ ਚਲੀ ਜਾਂਦੀ ਹੈ, ਕੋਈ ਅੱਗ ਲੱਗ ਜਾਂਦੀ ਹੈ, ਕੋਈ ਹੜ੍ਹ ਆ ਜਾਂਦੇ ਨੇ, ਕੋਈ ਹੋਰ ਬਿਮਾਰੀ ਆ ਜਾਂਦੀ ਹੈ, ਮੁਕੱਦਮਾ ਆ ਜਾਂਦਾ ਹੈ, ਔਰ ਬਹੁਤ ਵਾਰੀ ਬੜੇ ਬੜੇ ਫੇਥ ਵਾਲੇ ਜਿਹੜੇ ਨੇ ਉਹ ਡੋਲ ਜਾਂਦੇ ਨੇ, ਉਹਨਾਂ ਦਾ ਸਿਦਕ, ਸ਼ੁਕਰ। ਪਰ ਇਹ ਉਹ ਪਲ ਹੁੰਦੇ ਨੇ ਕਿ ਜਿਹਦੇ 'ਚ ਤੁਸੀਂ ਕਹਿੰਦੇ ਹੋ ਕਿ ਹੇ ਨਿਰੰਕਾਰ, ਇਹ ਹੁਣ ਤੁਸੀਂ ਕਸ਼ਟ ਦਿੱਤਾ ਤੇ ਤੁਸੀਂ ਹਿੰਮਤ ਦਿਓ ਕਿ ਇਸ ਭਾਣੇ ਨੂੰ ਮੰਨ ਸਕੀਏ।
ਜੀ
ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦੀ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਣ ਜਾਣੀ। ਹਾਂ, ਜੇ ਅਕਾਲ ਪੁਰਖ ਦਾ ਪ੍ਰਸਾਦ ਕਿਰਪਾ ਹੋਏ ਤਾਂ ਫਿਰ ਹੁਕਮ 'ਚ ਰਹਿਣ ਦੀ, ਸ਼ੁਕਰ 'ਚ ਰਹਿਣ ਦੀ, ਭਾਣਾ ਮੰਨਣ ਦੀ ਬੁੱਧੀ ਆ ਜਾਂਦੀ ਹੈ, ਬੁੱਧੀ 'ਚ ਚੰਚਲਤਾ ਨਹੀਂ ਰਹਿੰਦੀ। ਤੇ ਫਿਰ ਜਦੋਂ ਇਹ ਸਟੇਜ ਆ ਜਾਏ, ਫਿਰ ਆਵਾ ਗਾਉਣ ਦਾ ਚੱਕਰ ਮੁੱਕ ਜਾਂਦਾ ਹੈ।
ਜੀ
ਤੇ ਅਖੀਰ 'ਚ ਕਬੀਰ ਸਾਹਿਬ ਨੇ ਫਰਮਾਇਆ, ਕਹੋ ਕਬੀਰ ਭਜ ਸਾਰੰਗ ਪਾਣੀ। ਹੁਣ ਸਾਰੰਗ ਵਿਸ਼ਨੂੰ, ਇਹ ਜਿਹੜਾ ਇਹਨਾਂ ਦਾ ਮਿਥਿਹਾਸ ਹੈ, ਵਿਸ਼ਨੂੰ ਦੇ ਹੱਥ ਦੇ ਵਿੱਚ ਇੱਕ ਧਨੁਸ਼ ਫੜਿਆ ਹੋਇਆ ਜਿਹਨੂੰ ਸਾਰੰਗ ਕਹਿੰਦੇ ਨੇ। ਔਰ ਪਹਿਲਾਂ ਹੀ ਅਸੀਂ ਕਿਹਾ ਵੀ ਰਾਮਚੰਦਰ ਜੀ ਕੋਲ ਧਨੁਸ਼ ਹੈ, ਕ੍ਰਿਸ਼ਨ ਕੋਲ ਚੱਕਰ ਹੈ, ਔਰ ਹੁਣ ਵਿਸ਼ਨੂੰ ਜੀ ਦੇ ਕੋਲ ਵੀ ਧਨੁਸ਼ ਫੜਿਆ, ਸਭ ਹਥਿਆਰਬੰਦ ਨੇ। ਤੇ ਸਿੱਖਾਂ ਨੂੰ ਕਹਿੰਦੇ ਨੇ ਤੁਸੀਂ ਹਥਿਆਰਬੰਦ ਕਿਉਂ?
ਜੀ।
ਕਹੋ ਕਬੀਰ ਭਜ ਸਾਰੰਗ ਪਾਣ। ਰੱਬ ਦਾ ਇਮੇਜ ਹੀ ਉਹ ਹੈ ਜਿਹੜਾ ਰੱਬ ਹਥਿਆਰਾਂ ਵਾਲਾ। ਸੋ ਕਬੀਰ ਸਾਹਿਬ ਕਹਿੰਦੇ ਨੇ ਉਹ ਰੱਬ ਜਿਹਦੇ ਹੱਥ 'ਚ ਧਨੁਸ਼ ਫੜਿਆ ਹੋਇਆ, ਵਿਸ਼ਨੂੰ ਨਹੀਂ, ਉਹ ਅਕਾਲ ਪੁਰਖ, ਕਿਉਂਕਿ ਪ੍ਰਥਮੈ ਖੰਡਾ ਸਾਜ ਕੇ। ਔਰ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹੇ ਬਖਾਨ।
ਸਭ ਤੋਂ ਖਾਣੇ
ਅਸ ਕਹਿੰਦੇ ਨੇ ਤਲਵਾਰ ਨੂੰ, ਕਿ ਉਹ ਰੱਬ ਜਿਹਦੇ ਹੱਥ ਤਲਵਾਰ ਫੜੀ ਹੋਈ ਹੈ, ਇੱਥੇ ਉਹ ਰੱਬ ਜਿਹਦੇ ਹੱਥ ਧਨੁਸ਼ ਫੜਿਆ ਹੋਇਆ। ਉਰਵਾਰ ਪਾਰ ਸਭ ਏਕੈ ਦਾਨੀ। ਕਬੀਰ ਸਾਹਿਬ ਕਹਿੰਦੇ ਨੇ ਕਿ ਇੱਥੇ ਹੋਏ ਉੱਥੇ ਹੋਏ, ਦਰਿਆ ਦਾ ਇਹ ਕੰਢ ਹੈ ਉਹ ਕੰਢ ਹੈ, ਜੀਵਨ ਦੀ ਬਿਗਨਿੰਗ ਹੈ ਐਂਡ ਹੈ, ਹਰ ਥਾਂ ਉਹ ਨਿਰੰਕਾਰ ਵਿਆਪਤ ਹੈ। ਉਸ ਨਿਰੰਕਾਰ ਨੂੰ ਇੱਕ ਸਮਝੋ ਤੇ ਫਿਰ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਬੇੜੇ ਤੇ ਚੜਾ ਦਿਓ ਸਾਰਾ ਟੱਬਰ।
ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv4.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।